ਹਾਂਜੀ ਫਿਰ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel PENDU PANJAB ਤੇ ਤੇ Facebook page ਉੱਤੇ। ਅੱਜ ਤੁਹਾਡੇ ਲਈ ਇੱਕ ਹੋਰ ਨਵਾਂ ਟਰੈਕਟਰ ਲੈ ਕੇ ਆਏ ਹਾਂ ਫਾਰਮ ਪੰਤਾਲੀ ਸੇਲ ਵਾਸਤੇ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ ਹੋ ਜੀ। ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ। ਫਾਰਮ ਪੰਤਾਲੀ ਹੈ ਜੀ, ਸਿੰਗਲ ਕਲੱਚ ਹੈ ਜੀ, ਇੰਜਨ ਗੇਅਰ ਦਾ ਫੁੱਲ ਚੰਗਾ ਹੈ ਜੀ, ਜੰਮੂ ਕਸ਼ਮੀਰ ਦਾ ਨੰਬਰ ਹੈ। ਟਰੈਕਟਰ ਦੋ ਹਜ਼ਾਰ ਛੇ। ਬਾਕੀ ਤੁਹਾਨੂੰ ਸੁਣਾਉਣੇ ਆ ਟਰੈਕਟਰ ਦੀ ਆਵਾਜ਼ ਜੀ, ਸੁਣੋ ਕਿਹੜਾ ਟਰੈਕਟਰ ਦੀ ਆਵਾਜ਼। ਆਵਾਜ਼ ਤੁਸੀਂ ਸੁਣੀ ਲਈ ਹੋਣੀ ਹੈ ਟਰੈਕਟਰ ਦੀ ਦੋਸਤੋ। ਰੰਗ ਪੇਂਟ ਦਾ ਟਰੈਕਟਰ ਬਿਲਕੁਲ ਜੈਨੂਅਨ ਹੈ ਜੀ। ਜੇਕਰ ਕਰੀਏ ਟਰੈਕਟਰ ਦੇ ਰੇਟ ਦੀ, ਰੇਟ ਟਰੈਕਟਰ ਦਾ ਬਹੁਤ ਹੀ ਘੱਟ ਹੈ ਜੀ। ਰੇਟ ਹੈਗਾ ਟਰੈਕਟਰ ਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਮਾਲਕ ਵੀਰ ਦਾ ਨੰਬਰ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ। ਜਿਸ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ।